ਸਰ, ਨਾਲ ਹੋ ਜਾਓ ਸਰ, ਹੋ ਜਾਓ ਨਾਲ। ਸਰ, ਦੇਖਿਓ। ਠੀਕ ਹੈ ਸਰ, ਦੇਖਿਓ।
ਇੱਕ ਸਾਈਡ ਤੇ ਸੋਨੀ, ਸਾਈਡ ਤੇ ਹੋ ਗਏ, ਸਾਈਡ ਤੇ।
ਸਰ, ਇੱਧਰ ਦੇਖਿਓ ਕੈਮਰੇ 'ਚ। ਹਾਂਜੀ ਸਰ, ਸਾਹਮਣੇ ਦੇਖਿਓ ਕੈਮਰੇ 'ਚ। ਠੀਕ ਹੈ ਸਰ।
ਆ ਜਾਓ ਜੀ ਅੱਗੇ, ਆ ਜਾਓ, ਆ ਜਾਓ।
ਹਾਂਜੀ ਸਰ, ਨਾਲ ਹੋ ਜਾਓ, ਨਾਲ ਹੋ ਜਾਓ।
ਇਕੱਠਾ ਗਰੁੱਪ ਬਣਾ ਲਓ। ਇਕੱਠਾ ਗਰੁੱਪ ਗਰੁੱਪ ਬਣਾ ਲਈ ਇਕੱਠਾ, ਕਹਿ ਕੇ ਕਹਿ ਕਿ ਇੱਧਰ ਸਾਰੇ ਜਣੇ ਆ ਜਾਓ।
ਸਰ, ਨਾਲ ਹੋ ਜਾਓ, ਫੋਟੋਗ੍ਰਾਫ। ਸਰ, ਇੱਧਰ ਆਓ, ਨਾਲ ਹੋ ਜਾਓ ਸਰ।
ਜੀ ਸਭ ਤੋਂ ਪਹਿਲਾਂ ਝੰਡਾ ਫਹਿਰਾਉਣ ਦੀ ਰਸਮ ਅਦਾ ਕਰਨਗੇ ਅਤੇ ਪਰੇਡ ਟੁਕੜੀਆਂ ਦੁਆਰਾ ਤਿਰੰਗੇ ਨੂੰ
ਬਾਬਾ।
ਰਾਸ਼ਟਰੀ ਸਲੂਟ, ਸਲਾਮੀ।
अधिनायक जय हे भारत भाग्य विधाता, पंजाब सिंध उत्कल बंग, विंध्य हिमाचल यमुना गंगा, उच्छल जलधि तरंग, तब नायक जय हे भारत भाग्य विधाता, जय हे जय हे जय हे जय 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 हे।
ਪਰੇਡ आपके निरीक्षण के लिए हाजिर है श्रीमान। ਸਰਦਾਰ ਕੁਲਵਿੰਦਰ ਸਿੰਘ ਵਿਰਕ ਅਤੇ ਮਾਣਯੋਗ ਤਹਿਸੀਲਦਾਰ ਸਾਹਿਬ ਸਰਦਾਰ ਲਖਵਿੰਦਰ ਸਿੰਘ ਗਿੱਲ। ਅੱਜ ਦਾ ਦਿਹਾੜਾ ਬੜਾ ਪਵਿੱਤਰ ਦਿਹਾੜਾ ਹੈ, ਜਿਸ ਦੀ ਮਹਿਕ ਇਸ ਗੁਲਾਬ ਦੀ। ਪਾਇਲਟ ਗੱਡੀ ਪਰੇਡ ਟੁਕੜੀਆਂ ਦੇ ਕੋਲੋਂ ਲੰਘਦੀ ਹੋਈ ਸਭ ਤੋਂ ਪਹਿਲਾਂ ਪੰਜਾਬ ਪੁਲਿਸ ਦੇ ਜਵਾਨਾਂ ਦੀ ਟੁਕੜੀ। ਪੰਜਾਬ ਪੁਲਿਸ ਦੇ ਜਵਾਨ ਜਿਨ੍ਹਾਂ ਸ਼ੁਭ ਕਰਮਨ ਤੇ ਕਬਹੂ ਨਾ ਟਰਮ ਦਾ ਮਾਟੋ ਦਿਲ।
ਵਿੱਚ ਵਸਾਇਆ ਹੋਇਆ ਹੈ ਤੇ ਪੂਰੀ ਦ੍ਰਿੜਤਾ ਦੇ ਨਾਲ ਦੇਸ਼ ਦੀ ਸੁਰੱਖਿਆ ਅਤੇ ਅਮਨ ਅਮਾਨ ਲਈ ਜਾਨ ਤਲੀ ਤੇ ਧਰ ਕੇ ਇਸ ਨੂੰ ਸਾਡੀ ਨਵੀਂ ਪੀੜ੍ਹੀ ਪੂਰਾ ਕਰਨ ਦਾ ਯਤਨ ਕਰੇਗੀ। ਇਹ ਦੇਸ਼ ਹੈ।
ਅੱਜ ਅਸੀਂ ਦੇਸ਼ ਦੇ ਆਜ਼ਾਦੀ ਦੇ ਉਨਾਸੀਵੇਂ ਸੁਤੰਤਰਤਾ ਦਿਵਸ ਮਨਾ ਰਹੇ ਹਾਂ। ਇਸ ਮੌਕੇ ਤੇ ਮੈਂ ਆਪ ਸਭ ਨੂੰ ਹਾਰਦਿਕ ਵਧਾਈ ਦਿੰਦਾ ਹਾਂ। ਦੇਸ਼ ਦੀ ਆਜ਼ਾਦੀ ਲਈ ਚੱਲੀਆਂ ਵੱਖ-ਵੱਖ ਲਹਿਰਾਂ ਤੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ, ਰਾਜਗੁਰੂ, ਸੁਖਦੇਵ, ਸਰਦਾਰ ਕਰਤਾਰ ਸਿੰਘ ਸਰਾਭਾ ਜੀ, ਸ਼ਹੀਦ ਊਧਮ ਸਿੰਘ ਜੀ, ਮਦਨ ਲਾਲ ਢੀਂਗਰਾ ਜੀ, ਲਾਲਾ ਲਾਜਪਤ ਰਾਏ, ਦੀਵਾਨ ਸਿੰਘ ਕਾਲੇ ਪਾਣੀ ਜੀ ਅਤੇ ਹੋਰ ਆਜ਼ਾਦੀ ਘੁਲਾਟੀਆਂ ਵੱਲੋਂ ਕੀਤੇ ਗਏ ਸੰਘਰਸ਼ਾਂ ਕਾਰਨ ਹੀ ਅੱਜ ਅਸੀਂ ਆਜ਼ਾਦ ਮੁਲਕ ਵਿੱਚ ਦੇ ਵਾਸੀ ਹਾਂ। ਸਾਨੂੰ ਮਾਣ ਹੈ ਕਿ ਆਜ਼ਾਦੀ ਵਾਸਤੇ ਪੰਜਾਬੀਆਂ ਨੇ ਸਭ ਤੋਂ ਵੱਧ ਜ਼ਿਆਦਾ ਕੁਰਬਾਨੀਆਂ ਦਿੱਤੀਆਂ। ਅੱਜ ਦੇ ਇਸ ਪਵਿੱਤਰ ਦਿਹਾੜੇ ਤੇ ਜਿੱਥੇ ਮੈਂ ਦੇਸ਼ ਤੇ ਆਜ਼ਾਦੀ ਲਈ ਕੁਰਬਾਨ ਹੋਣ ਵਾਲੇ ਮਹਾਨ ਸ਼ਖਸੀਅਤਾਂ ਨੂੰ ਨਮਨ ਕਰਦਾ ਹਾਂ, ਜਿਨ੍ਹਾਂ ਕਰਕੇ ਅੱਜ ਅਸੀਂ ਆਜ਼ਾਦ ਹਾਂ, ਕਿਉਂਕਿ ਸਾਡੇ ਪੂਰਵਜਾਂ ਨੇ ਆਪਣਾ ਅਤੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਇਸ ਦੀ ਕਦਰ ਸਿਖਾਈ ਹੈ। ਅੱਜ ਦਾ ਭਾਰਤ ਤੇਜ਼ੀ ਨਾਲ ਵਿਕਾਸ ਕਰ ਰਿਹਾ ਹੈ। ਪੰਜਾਬ ਦੇ ਕਿਸਾਨਾਂ ਨੇ ਹਰੀ ਕ੍ਰਾਂਤੀ ਵਿੱਚ ਇੱਕ ਅਹਿਮ ਭੂਮਿਕਾ ਨਿਭਾਈ ਹੈ ਅਤੇ ਦੇਸ਼ ਨੂੰ ਅਨਾਜ ਵਿੱਚ ਆਤਮ ਨਿਰਭਰ ਕੀਤਾ ਹੈ। ਮਿਲ ਜੁਲ ਕੇ ਹੱਲ ਕਰਦੀਆਂ ਹਨ। ਸਾਡੇ ਜ਼ਿਲ੍ਹੇ ਵਿੱਚ ਕਈ ਵਿਕਾਸ ਪ੍ਰੋਜੈਕਟ ਸ਼ੁਰੂ ਕੀਤੇ ਗਏ ਹਨ। ਸੜਕਾਂ ਦਾ ਜਾਲ ਵਿਛਾਇਆ ਗਿਆ ਹੈ, ਪਾਣੀ ਸਪਲਾਈ ਤੇ ਸੀਵਰੇਜ ਪ੍ਰਣਾਲੀ ਨੂੰ ਮਜ਼ਬੂਤ ਕੀਤਾ ਗਿਆ ਹੈ, ਸਿਹਤ ਕੇਂਦਰਾਂ ਨੂੰ ਆਧੁਨਿਕ ਬਣਾਇਆ ਗਿਆ ਹੈ। ਅਸੀਂ ਸਕੂਲਾਂ ਵਿੱਚ ਵੀ ਸਮਾਰਟ ਕਲਾਸਰੂਮ ਲਗਾ ਕੇ ਬੱਚਿਆਂ ਨੂੰ ਟੈਕਨੋਲੋਜੀ ਨਾਲ ਜੋੜ ਰਹੇ ਹਾਂ। ਕਿਸਾਨਾਂ ਲਈ ਵੀ ਨਈ ਸਿੰਚਾਈ ਯੋਜਨਾਵਾਂ ਅਤੇ ਖੇਤੀਬਾੜੀ ਲਈ ਨਈ ਟੈਕਨੋਲੋਜੀ ਲਿਆਉਣ ਲਈ ਵਿਸ਼ੇਸ਼ ਕਦਮ ਚੁੱਕੇ ਜਾ ਰਹੇ ਹਨ। ਮਾਤਰਮ, ਜੈ ਹਿੰਦ।
ਪੰਜਾਬ ਪੁਲਿਸ ਦੇ ਜਵਾਨ ਤਿਰੰਗੇ ਨੂੰ ਸਲਾਮੀ ਦਿੰਦੇ ਹੋਏ। ਇਹਨਾਂ ਤੋਂ ਬਾਅਦ ਦਸ਼ਮੇਸ਼ ਗਰਲਸ ਕਾਲਜ ਦੀਆਂ ਲੜਕੀਆਂ ਐਨਸੀਸੀ ਦੀਆਂ ਕੈਡੇਟ ਪੂਨਮ ਦੀ ਅਗਵਾਈ ਹੇਠ ਤਿਰੰਗੇ ਨੂੰ ਸਲਾਮੀ ਦਿੰਦੀਆਂ ਹੋਈਆਂ। ਐਸਪੀਐਨ ਕਾਲਜ ਮੁਕੇਰੀਆਂ ਹਰਸ਼ਪ੍ਰੀਤ ਕੌਰ ਦੀ ਅਗਵਾਈ ਵਿੱਚ ਤਿਰੰਗੇ ਨੂੰ ਸਲਾਮੀ ਦਿੰਦੀਆਂ ਹੋਈਆਂ। ਕਦਮ ਨਾਲ ਕਦਮ ਮਿਲਾਉਂਦੇ ਹੋਏ ਐਨਸੀਸੀ ਦੇ cadet B S P S Khalsa senior secondary school Mukerian ਪ੍ਰਵੇਸ਼ ਦੀ ਅਗਵਾਈ ਹੇਠ ਤਿਰੰਗੇ ਨੂੰ ਸਲਾਮੀ ਦਿੰਦੇ ਹੋਏ ਸੁੰਦਰ ਸਜੀਲੀਆਂ ਵਰਦੀਆਂ ਨਾਲ ਲੈਸ ਕਦਮ ਨਾਲ ਕਦਮ ਮਿਲਾਉਂਦੇ ਹੋਏ ਇਹ ਛੋਟੇ ਬੱਚੇ ਦਸ਼ਮੇਸ਼ ਪਬਲਿਕ ਸਕੂਲ ਠੀਕਰੀਆਂ ਦਮਨਪ੍ਰੀਤ ਸਿੰਘ ਦੀ ਅਗਵਾਈ ਹੇਠ ਵਿਕਟੋਰੀਆ ਇੰਡੀਆ ਵਰਦੀਆਂ ਨਾਲ ਲੈਸ ਦੇ ਬੱਚੇ ਕਦਮ ਨਾਲ ਕਦਮ ਮਿਲਾਉਂਦੇ ਹੋਏ ਤਿਰੰਗੇ ਨੂੰ ਸਲਾਮੀ ਦੇ ਰਹੇ ਹਨ। ਅੱਜ ਦੇ ਉਨਾਸੀਵੇਂ ਸੁਤੰਤਰਤਾ ਦਿਵਸ ਤੇ ਸ੍ਰੀ ਗੁਰੂ ਨਾਨਕ ਗਰਲਜ਼ ਸੀਨੀਅਰ ਸੈਕੰਡਰੀ ਸਕੂਲ ਮੁਕੇਰੀਆਂ ਦੀਆਂ ਵਿਦਿਆਰਥਣਾਂ ਗੁਰਦੀਪ ਕੌਰ ਦੀ ਅਗਵਾਈ ਹੇਠ ਤਿਰੰਗੇ ਨੂੰ ਸਲਾਮੀ ਦੇ ਰਹੀਆਂ ਹਨ। ਕਦਮ ਨਾਲ ਕਦਮ ਮਿਲਾਉਂਦੀਆਂ ਹੋਈਆਂ ਮੁਕੇਰੀਆਂ ਦੇ ਕਾਰਤਿਕ ਦੀ ਅਗਵਾਈ ਹੇਠ ਸੁੰਦਰ ਸਜੀਲੀਆਂ ਵਰਦੀਆਂ ਨਾਲ ਲੈਸ ਬੱਚੇ ਕਦਮ ਨਾਲ ਕਦਮ ਮਿਲਾਉਂਦੇ ਹੋਏ ਚੱਲ ਰਹੇ ਹਨ। S P N S S K public school ਦੇ ਬੱਚੇ, ਆਰੀਆ ਗਰਲਸ ਸੀਨੀਅਰ ਸੈਕੰਡਰੀ ਸਕੂਲ ਦੇ ਬੱਚੇ ਵੀ ਕਦਮ ਨਾਲ ਕਦਮ ਮਿਲਾਉਂਦੇ ਹੋਏ ਤਿਰੰਗੇ ਨੂੰ ਸਲਾਮੀ ਦਿੰਦੇ ਹਨ ਅਤੇ ਵਿਕਟੋਰੀਆ ਇੰਟਰਨੈਸ਼ਨਲ ਸਕੂਲ ਪਨਖੂ। ਤਾਂ ਹੁਣ ਸ਼ਬਦ ਗਾਇਨ ਕਰ ਰਹੀਆਂ ਹਨ ਜਥੇਦਾਰ ਭਾਈ ਕੁਲਦੀਪ ਸਿੰਘ ਚੱਕ memorial girls senior secondary school ਚੱਕ ਅੱਲਾ ਬਖਸ਼ ਮੁਕੇਰੀਆਂ।
ਔਰ ਟਾਂਗਾ ਬਾਰ ਟਾਂਗਾ ਵਿੱਚ ਕਲਮ ਟੱਲੀਆਂ, ਪੀਰ ਬਣਾਵਣ ਚੱਲੀਆਂ, ਮੈਂ ਪੀਰ ਬਣਾਵਣ ਚੱਲੀਆਂ। ਬਾਰ ਟਾਂਗਾ ਬਾਰ ਟਾਂਗਾ ਵਿੱਚ ਕਲਮ ਟੱਲੀਆਂ, ਮੈਂ ਪੀਰ ਬਣਾਵਣ ਚੱਲੀਆਂ। ਤੁਝ ਤੇ ਵਾਰ।
ਪਾਣੀਆਂ ਦਾ ਇੰਨਾ ਤੇ ਨੂਰ ਲੋਕੋ। ਪੈਣ ਧਮਕਾਂ ਜਿੱਥੇ ਵੀ ਪਵੇ ਭੰਗੜਾ, ਪੈਣ ਧਮਕਾਂ ਜਿੱਥੇ ਵੀ ਪਵੇ ਭੰਗੜਾ, ਇਹ ਜੱਗ ਜਾਣਦਾ ਜ਼ਰੂਰ ਲੋਕੋ।
ਜ਼ੋਰਦਾਰ ਤਾੜੀਆਂ ਇਹਨਾਂ ਬੱਚਿਆਂ ਦੇ ਲਈ, ਬਹੁਤ ਖੂਬਸੂਰਤ ਪਰਫਾਰਮੈਂਸ ਓਵਰਸੀਜ਼ ਸਕੂਲ ਦੇ ਬੱਚੇ ਪੇਸ਼ ਹੈ। ਫਰੀਡਮ ਫਾਈਟਰ ਪਰਿਵਾਰ ਅਤੇ ਸ਼ਹੀਦਾਂ ਦੇ ਪਰਿਵਾਰਾਂ ਦੇ ਵਾਰਿਸ ਜਿਹੜੇ ਕਿ ਇੱਥੇ ਪਹੁੰਚੇ ਨੇ ਅੱਜ ਦੇ ਸੁਤੰਤਰਤਾ ਦਿਵਸ ਤੇ, ਸਟੇਜ ਦੇ ਕੋਲ ਆ ਕੇ ਉਹਨਾਂ ਦੇ ਵਾਰਿਸ ਸ਼ਹੀਦਾਂ ਦੇ ਨਾਮ ਜ਼ਰੂਰ ਦਰਜ ਕਰਵਾ ਦੇਣ। ਮੇਰੀ ਪ੍ਰੈਸ ਰਿਪੋਰਟਰਸ ਔਰ ਉਹਨਾਂ ਦੇ ਨਾਮ ਨੋਟ ਕਰਵਾ ਦਿੱਤੇ ਜਾਣ, ਪ੍ਰੈਸ ਰਿਪੋਰਟਰ ਵੀ ਨੋਟ ਕਰ ਲੈਣ ਜੀ। अब कोई गुलशन न उजड़े, अब वतन आजाद, सोना उगाए, वादियां मोती लुटाएं, आज गौतम की जमीन तुलसी का बन आजाद है। मंदिरों में शंख बाजे, मस्जिदों में हो अजान, शेख का धर्म और दीने ब्राह्मण। ਇਹਨਾਂ ਤੋਂ ਬਾਅਦ ਕਿਰਤੀ ਸਕੂਲ ਦੇ ਬੱਚੇ ਤਿਆਰ ਰਹਿਣ ਜੀ।
ਉੱਠੀਆਂ ਮਜਾਜ ਪੰਜਾਬੀਆਂ।
ਕੁੜੀਓ, ਤੁਸੀਂ ਕਾਹਦੀਆਂ ਪੰਜਾਬਣਾਂ? ਕੁੜੀਓ, ਤੁਸੀਂ ਵੀ ਤਾਂ ਭੁੱਲ ਗਏ ਹੋ ਹਰ ਤੇ ਪਛਾਇਆ। ਚਾਦਰ ਤੇ ਪੱਗਾਂ ਤੁਰਲੇ ਵਾਲੀਆਂ। ਪੰਜਾਬ ਦੇ ਮੁੰਡਿਓ, ਤੁਸੀਂ ਕਾਹਦੇ ਹੋ? ਪੰਜਾਬ ਦੇ ਮੁੰਡਿਓ, ਤੁਸੀਂ ਕਾਹਦੇ ਹੋ ਪੰਜਾਬ ਦੇ?
ਚੱਲ ਮੇਲੇ ਨੂੰ ਚੱਲੀਏ, ਹੋ ਰੌਣਕ ਹੋ ਜੂ ਘੱਟ ਵੇ, ਚੱਲ ਮੇਲੇ ਨੂੰ ਚੱਲੀਏ, ਮੱਲਾ ਕੱਟ ਕੁੜ।
ਜੀ ਮਿਸਿਸ ਕਮਲੇਸ਼ ਮਹਿੰਦਰੂ ਜੀ, ਉਹ ਵੀ ਸਾਡੇ ਦਰਮਿਆਨ ਪਹੁੰਚੇ ਨੇ। ਆਪ ਜੀ ਦੀ ਬੇਟੀ ਯਾਇਨਾ, ਉਹ ਵੀ ਸਾਡੇ ਦਰਮਿਆਨ ਪਹੁੰਚੇ ਨੇ। ਅਸੀਂ ਉਹਨਾਂ ਦਾ ਸਵਾਗਤ ਕਰਦੇ ਹਾਂ। ਮਾਣਯੋਗ ਮੁੱਖ ਮਹਿਮਾਨ ਜੀ ਦੇ father in law Shri S K Kundra ji, ਉਹਨਾਂ ਦੇ ਮਦਰ ਇਨ ਲਾ ਸ਼੍ਰੀ ਸੁਦੇਸ਼ ਕੁੰਦਰਾ ਜੀ ਸਾਡੇ ਦਰਮਿਆਨ ਪਹੁੰਚੇ ਨੇ। ਅਸੀਂ ਉਹਨਾਂ ਦਾ ਵੀ ਹਾਰਦਿਕ ਸਵਾਗਤ ਕਰਦੇ ਹਾਂ। ਕਿਸੇ
ਮੈਂ ਹੀ ਮਿਲਿਆ ਗਾ ਪਹਿਲਾਂ ਅੱਗੇ ਤਾਂ ਕਰਦੇ ਮੈਨੂੰ। ਛੱਲਾ ਸਿਰ ਤੇ ਬਣ ਕੇ ਕਮਲ ਜੁੱਟ ਤੁਰਿਆ, ਤਨ ਕੇ ਮੌਤ ਨੂੰ ਵਾਜਾ ਮਾਰੇ। चलो उनके लिए कुछ लेते चले और उनको दुआएं देते चले, थोड़ी गुंजिया भुंजिया लेते चले, थोड़ी बर्फी बर्फी लेते चले। आज उनसे मिलना है हमें।
ਗੂੰਜ ਸੁਣਾਈ ਦੇਵੇ ਤਾੜੀਆਂ ਦੀ। ਇਸ ਤੋਂ ਬਾਅਦ ਬੀਬੀ ਸਤਵੰਤ ਕੌਰ ਪਬਲਿਕ ਸਕੂਲ।
ਆਪਣੀ ਮਾਰਕੀਟ ਕਮੇਟੀ ਦਾ ਧੰਨਵਾਦੀ ਹਾਂ ਕਿ ਜਿੰਨੀਆਂ ਵੀ ਰਿਹਰਸਲਸ ਹੋਈਆਂ ਨੇ ਔਰ ਅੱਜ ਦਾ ਦਿਨ ਇਹਨਾਂ ਸਾਰੇ ਬੱਚਿਆਂ ਨੂੰ ਰਿਫਰੈਸ਼ਮੈਂਟ ਮੁਹੱਈਆ ਕੀਤੀ ਹੈ। ਮੈਂ ਧੰਨਵਾਦੀ ਹਾਂ।
ਬਾਜੇ ਰੇ ਬਾਜੇ ਰੇ ਬਾਜੇ ਰੇ ਢੋਲ ਬਾਜੇ, ਢੋਲੀ ਤਾਰੋ ਢੋਲ ਬਾਜੇ, ਢੋਲ ਬਾਜੇ, ਢੋਲ ਬਾਜੇ, ਢੋਲ ਢਮ ਢਮ ਬਾਜੇ ਢੋਲ।
ਢੋਲ ਬਾਜੇ, ਢੋਲ ਬਾਜੇ, ਧਾਏ ਧਮ ਧਮ ਧਾਏ, ਨਗਾੜੇ ਸੰਗ ਢੋਲ ਬਾਜੇ, ਢੋਲ ਬਾਜੇ, ਧਾਏ ਧਾਏ ਧਮ ਧਾਏ। ਧੜਕ ਧੜਕ ਆਜਾ ਕੇ ਸਨਤ ਪੈਰੋਂ ਸੇ ਬੇੜੀ ਜ਼ਰਾ ਢੋਲ ਬਾਜੇ, ਢੋਲ ਬਾਜੇ।
ਲੀੜਾ।
ਮਾਰੀ ਸੈਯਦ ਰੇ ਖਿੱਚ ਲਈ ਕਰ ਘੁਮੋ ਢੋਲੀ ਨਾ ਢੋਲ ਬਾਜਾ ਧਮ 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 ਧਮ।
ਢੋਲੀੜਾ
ਧਮ ਧਮ ਬਜੇ।
ਢੋਲੀੜਾ
ਧਮ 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 ਬਜੇ।
ਢੋਲੀੜਾ
ਧਮ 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 ਬਜੇ।
ਨੱਚ ਨੱਚ ਢੋਲ ਪੇ ਹਵਾ। ਢੋਲੀੜਾ
ਧਮ ਧਮ ਬਜੇ।
ਢੋਲੀੜਾ।
ਧਮ ਧਮ ਬਜੇ।
ਅਗਲਾ ਬੱਸ ਸਰਵਿਸ ਵਾਲੇ ਦੋ ਸੌ ਰੁਪਏ ਇਹਨਾਂ ਬੱਚਿਆਂ ਨੂੰ ਇਨਾਮ ਵਜੋਂ ਦੇ ਰਹੇ ਨੇ। ਮੇਰੀ ਬੇਨਤੀ ਹੈ ਅਧਿਆਪਕ ਸਾਹਿਬਾਨ ਸ਼੍ਰੀ ਕੁਲਵਿੰਦਰ ਸਿੰਘ ਜੀ ਨੂੰ ਕਿ ਉਹ ਇਨਾਮ ਦੀ ਰਾਸ਼ੀ ਸਾਡੇ ਕੋਲੋਂ ਪ੍ਰਾਪਤ ਕਰ ਲੈਣ ਜੀ।
ਛੱਡ ਦਿਓ ਜੀ।
ਤਾਂ ਬਲੂਨ ਕੱਢਦੇ ਹੋਏ, ਜਸਟਿਸ ਫਾਰ ਹਿਊਮੈਨਿਟੀ ਦਾ ਸੰਦੇਸ਼ ਦਿੰਦੇ ਹੋਏ, ਇਹਨਾਂ ਤੋਂ ਬਾਅਦ ਐਸਪੀਐਨ ਕਾਲਜ ਦਾ ਭੰਗੜਾ। ਬਲਵੰਤ ਸਿੰਘ ਪਿਤਾ ਸ਼ਹੀਦ ਰਕੇਸ਼ ਕੁਮਾਰ, ਪਿੰਡ ਫਤਿਹਪੁਰ ਤੋਂ ਸਨਮਾਨ ਪ੍ਰਾਪਤ ਕਰਨ ਜੀ। ਦੇ ਕੋਲ ਆ ਜਾਣ। ਸ਼ਹੀਦਾਂ ਦੇ ਵਾਰਸ, ਫਰੀਡਮ ਫਾਈਟਰ ਦੇ ਵਾਰਸ, ਸਕੂਲਾਂ ਦੇ ਬੱਚੇ, ਟੀਚਰ ਕਿਰਪਾ ਕਰਕੇ ਮੰਚ। ਸ਼੍ਰੀਮਤੀ ਹਰਦੀਪ ਕੌਰ, ਪਤਨੀ ਸ਼ਹੀਦ ਸ਼੍ਰੀ ਹਰਦੀਪ ਸਿੰਘ, ਪਿੰਡ ਕਾਲੇ ਬਾਗ ਮੁਕੇਰੀਆਂ। ਸ਼੍ਰੀ ਜਸਵੰਤ ਸਿੰਘ, ਪਿਤਾ ਸ਼ਹੀਦ ਜਤਿੰਦਰ ਕੁਮਾਰ, ਪਿੰਡ ਸੈਦੋ। ਸ਼੍ਰੀ ਜਸਵੰਤ ਸਿੰਘ ਕੁਮਾਰ, ਪਿੰਡ ਰਜਵਾਲ ਤਲਵਾੜਾ, ਸਨਮਾਨ ਚਿੰਨ੍ਹ ਪ੍ਰਾਪਤ ਕਰਨ ਜੀ। ਸ਼੍ਰੀ ਚੰਨਣ ਸਿੰਘ, ਪਿਤਾ ਸ਼ਹੀਦ ਸ਼੍ਰੀ ਸੰਜੇ ਕੁਮਾਰ, ਪਿੰਡ ਰਜਵਾਲ। ਮਿਸ ਰੂਬੀ ਰੀਆਂ। ਸ਼੍ਰੀ ਬਲਦੇਵ ਸਿੰਘ, ਪਿਤਾ ਸ਼ਹੀਦ ਰਮੇਸ਼ ਕੁਮਾਰ, ਪਿੰਡ ਰਣਸੋਤਾ।
ਸਨਮਾਨ ਚਿੰਨ੍ਹ ਹਾਸਲ ਕਰਨ ਜੀ। ਦੇ ਵਾਰਸ ਸ਼੍ਰੀ ਜੋਗਿੰਦਰ ਸਿੰਘ, ਪਿੰਡ ਸਾਹਿਬ ਦਾ ਪਿੰਡ ਮੁਕੇਰੀਆਂ ਤੋਂ ਸਨਮਾਨ ਚਿੰਨ੍ਹ ਹਾਸਲ ਕਰਨ ਜੀ। ਸ਼੍ਰੀ ਬੁਧੀਆ। ਸ਼੍ਰੀ ਜੈਮਲ ਸਿੰਘ, ਸੁਤੰਤਰਤਾ ਸੰਗਰਾਮੀ ਦੇ ਵਾਰਸ ਸੁਤੰਤਰਤਾ ਸੰਗਰਾਮੀ ਦੇ ਵਾਰਸ ਸ਼੍ਰੀ ਨਸੀਬ ਸਿੰਘ, ਪਿੰਡ ਦੋਲੋਵਾਲ ਤੋਂ। ਸ਼੍ਰੀ ਫੁੰਮਣ ਸਿੰਘ, ਸੁਤੰਤਰਤਾ ਸੰਗਰਾਮੀ ਦੇ ਵਾਰਸ ਸ਼੍ਰੀ ਰਾਹੁਲ ਕੁਮਾਰ, ਪਿੰਡ ਪਲਾਹੜ ਮੁਕੇਰੀਆਂ ਤੋਂ। ਸ਼੍ਰੀ ਜੱਗੂ ਰਾਮ, ਸੁਤੰਤਰਤਾ ਸੰਗਰਾਮੀ ਦੇ ਵਾਰਸ ਸੂਬੇਦਾਰ ਜੀ। ਪਿੰਡ ਭਾਗੜਾ। ਸ਼੍ਰੀ ਮਸਤ ਰਾਮ, ਸੁਤੰਤਰਤਾ ਸੰਗਰਾਮੀ ਦੇ ਵਾਰਸ ਸ਼੍ਰੀ ਰਜਨੀਸ਼ ਸਿੰਘ, ਪਿੰਡ ਮਾਵਾ, ਡਾਕਖਾਨਾ ਨੰਗਲ ਬਿਹਾੜਾ ਤੇ ਦੀਆ ਭਿਕਸ਼ੂ, ਦੱਖਣ ਹੈਦਰਾਬਾਦ ਦੇ ਵਾਰਸ ਦੇਸ਼ ਪ੍ਰਕਾਸ਼ੀ ਦੇ ਵਾਰਸ ਦੇਸ਼ ਪ੍ਰਕਾਸ਼ੀ। ਹੁਣ ਮੈਂ ਬੇਨਤੀ ਕਰਾਂਗਾ ਸਨਮਾਨ ਚਿੰਨ੍ਹ ਹਾਸਲ ਕਰਦੇ ਸੀ ਗਰੁੱਪ ਡਾਕਟਰ ਗੋਪੀ ਚੰਦ ਨਾਰੰਗ ਜੀ ਸਨਮਾਨ ਚਿੰਨ੍ਹ ਹਾਸਲ ਕਰਨ ਜੀ। ਐਨਸੀਸੀ ਗਰੁੱਪ ਦੇ ਸਰਦਾਰ ਕੁਲਵਿੰਦਰ ਸਿੰਘ ਜੀ। ਇਹ ਸਾਰੇ ਜਿਨ੍ਹਾਂ ਨੂੰ ਸਨਮਾਨਿਤ ਕੀਤਾ ਜਾਣਾ, ਮੰਚ ਦੇ ਨੇੜੇ ਆ ਜਾਣ। ਇੰਟਰਨੈਸ਼ਨਲ ਪਬਲਿਕ ਸਕੂਲ ਤੋਂ ਸ਼੍ਰੀ ਹਕੀਕਤ ਸਿੰਘ ਜੀ, ਪਰੇਡ ਕਮਾਂਡਰ ਸ਼੍ਰੀ ਪੰਜਾਬ ਪੁਲਿਸ ਟੁਕੜੀ ਸੀਨੀਅਰ ਕਾਂਸਟੇਬਲ ਸਰਦਾਰ ਹਰਪ੍ਰੀਤ ਸਿੰਘ ਜੀ।
ਮੈਂ ਜਿੱਦਾਂ ਮੈਂ ਪਹਿਲਾਂ ਆਪਣੀ ਸਪੀਚ ਵਿੱਚ ਵੀ ਕਿਹਾ, ਜਿਹੜਾ ਉਨਾਸੀਵਾਂ ਅੱਜ ਦਾ ਸੁਤੰਤਰਤਾ ਦਿਵਸ ਹੈ, ਇਹਦੇ ਤੇ ਸਾਰੇ ਮੁਕੇਰੀਆਂ ਵਾਸੀਆਂ ਨੂੰ ਵਧਾਈ ਦੇਣਾ ਚਾਹੁੰਦਾ ਤੇ ਇਹੀ ਕਹਿਣਾ ਚਾਹੁੰਦਾ, ਆਪਾਂ ਚੰਗੀਆਂ ਆਦਤਾਂ ਪਾਈਏ, ਨਸ਼ਿਆਂ ਤੋਂ ਦੂਰ ਰਹੀਏ, ਖੇਡਾਂ ਵੱਲ ਜਾਈਏ, ਫਿਜ਼ੀਕਲ ਫਿਟਨੈਸ ਵੱਲ ਕੰਮ ਕਰੀਏ ਤੇ ਆਪਣੇ ਆਲੇ ਦੁਆਲੇ ਸਫਾਈ ਰੱਖੀਏ। ਤੇ ਨਾਲ ਹੀ ਮੈਂ ਸਾਰਿਆਂ ਨੂੰ ਇਹੀ ਇਹ ਵੀ ਆਸ਼ਵਾਸਨ ਦਊਂਗਾ ਵੀ ਅਸੀਂ ਐਜ਼ ਪ੍ਰਸ਼ਾਸਨ ਤੇ ਪੁਲਿਸ ਪ੍ਰਸ਼ਾਸਨ ਜੋ ਵੀ ਮੁਕੇਰੀਆਂ ਦੇ ਭਲੇ ਦੀ ਕੰਮ ਹੋਏਗਾ, ਉਹਦੇ ਵਿੱਚ ਅੱਗੇ ਵੱਧ ਕੇ ਕੰਮ ਕਰਾਂਗੇ ਤੇ ਤੁਹਾਡਾ ਸਾਰਿਆਂ ਦਾ ਸਾਥ ਦੇਵਾਂਗੇ।
ਸਭ ਤੋਂ ਪਹਿਲਾਂ ਮੇਰੇ ਵੱਲੋਂ ਸਾਰੇ ਮੁਕੇਰੀਆਂ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਤੇ ਵੱਖ-ਵੱਖ ਮੁਲਕਾਂ ਵਿੱਚ ਭਾਰਤ ਵਿੱਚ ਵਸਦੇ ਸਾਰੇ ਭਾਰਤੀਆਂ ਨੂੰ ਅੱਜ ਦੇ ਸ਼ੁਭ ਦਿਹਾੜੇ ਤੇ ਲੱਖ ਲੱਖ ਮੁਬਾਰਕਾਂ।
ਜੈ ਹਿੰਦ।
ਅੱਜ ਦਾ ਜੋ ਆਪਾਂ ਅ, ਨਿੱਘ ਮਾਣ ਰਹੇ ਹਾਂ ਆਜ਼ਾਦੀ ਦਾ, ਉਹਦੇ ਪਿੱਛੇ ਬਹੁਤ ਸਾਰੀਆਂ ਘਾਲਣਾਂ ਨੇ, ਬਹੁਤ ਸਾਰੇ ਸ਼ਹੀਦਾਂ ਦਾ ਖੂਨ ਇਸ ਧਰਤੀ ਤੇ ਡੁੱਲਿਆ ਹੈ। ਆਜ਼ਾਦੀ ਵੀ ਸਾਨੂੰ ਤਾਂ ਮਿਲੀ ਹੈ ਜਾਂ ਆਜ਼ਾਦੀ ਦੇ ਨਾਲ ਨਾਲ ਸਾਨੂੰ ਬਹੁਤ ਸਾਰੇ ਅਧਿਕਾਰ ਵੀ ਮਿਲੇ ਨੇ ਤੇ ਮੈਂ ਸਮਝਦਾ ਕਿ ਸਾਨੂੰ ਜਿੱਥੇ ਇੰਨੇ ਅਧਿਕਾਰ ਮਿਲੇ ਨੇ, ਉੱਥੇ ਸਾਨੂੰ ਆਪਣੇ ਫਰਜ਼ਾਂ ਦੀ ਵੀ ਪਛਾਣ ਰੱਖਣੀ ਚਾਹੀਦੀ ਔਰ ਆਪਣੇ ਫਰਜ਼ ਪੂਰੀ ਤਰ੍ਹਾਂ ਅ, ਨਿਭਾਉਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ।